ਕੀ ਚੱਲਣਾ ਅੱਜ?
Honey chilli potato.
Honey chilli potato ਸਵਾਦ ਆ?
ਬਹੁਤ ਵਧੀਆ ਬਣਿਆ।
ਉਹ ਓ ਡਰਾਤਾ ਓਏ।
ਇੰਨਾ ਟਾਈਮ ਲੱਗਦਾ, ਮੰਮੀ ਕਹਿੰਦੀ ਲੋਕਾਂ ਦੇ ਰਿਸ਼ਤੇਦਾਰ ਮੁੜਦੇ ਹੁੰਦੇ, ਆਪਣੇ ਆਉਂਦੇ ਆ ਇਸ ਵੇਲੇ।
ਉਹ ਆ ਜਾਓ ਹੁਣ ਭੈਣੇ, ਭੱਜ ਕੇ ਆਇਓ, ਦੋ ਡੇਢ ਡੇਢ ਵੱਜ ਗਏ ਆ। ਆ ਜਾ ਆ ਜਾ ਕਰਾਂ, ਛੇਤੀ ਕਰੋ ਕਰਾਂ, ਲੇਟ ਹੋ ਜਾਣਾ ਫਿਰ, ਉਧਰੋਂ ਗਾਂਹ ਵੀ ਜਾਣਾ ਯਾਰ। ਭੱਜਿਓ ਨੰਨੇ, ਆ ਜਾ ਭੱਜ ਕੇ ਕਰਾਂ, ਭੱਜਾ ਭੱਜਾ। ਆ ਟੂਬ ਜੀ ਤਾਂ ਨਹੀਂ ਲੈ ਕੇ ਜਾਣੀ ਨਾਲ ਪੈਂਚਰ ਵਾਲੀ? ਹੋ ਲਾ ਨੰਨੀ ਦਾ ਇਹ ਬਾਥਰੂਮ 'ਚ ਹੀ ਫਿਰਦੀ ਆ ਯਾਰ। ਬਹੁਤ ਔਖਾ ਕੱਢਣਾ ਯਾਰ ਭੈਣੇ ਹੁਣਾਂ ਨੂੰ ਵੀ। ਓਏ ਆਇਓ ਓ, ਭੱਜਿਆ ਭੱਜਿਆ ਨੰਨੀ ਕਰਾ, ਭੱਜ ਕੇ ਆਇਓ। ਦੋ ਤਾਂ ਇੱਥੇ ਹੀ ਵਜਾਤੇ।
ਪਾਸਾ
ਬੈਠੋ ਕਰਾਂ।
ਤਿੰਨ ਵਜੇ ਤੱਕ ਆਪਾਂ ਲੁੱਤਰ ਮੁੜ ਆਉਣਾ, ਆਪਾਂ ਛੇ ਵਜੇ ਨੂੰ।
ਛੇ ਵਜੇ ਨੂੰ ਨਹੀਂ ਮੁੜਿਆ ਜਾਣਾ ਇੰਨੀ ਛੇਤੀ।
ਨਹੀਂ, ਸਮਝ ਕੇ ਘਰੇ ਆ ਜਾਂਗੇ ਫਿਰ। ਘਰੇ ਤਾਂ ਆਪਾਂ ਨੂੰ ਅੱਠ ਵਜੇ ਨਹੀਂ ਆਉਂਦੇ ਨੇ।
ਨਹੀਂ ਇੰਨੀ ਛੇਤੀ ਨਹੀਂ, ਹਾਂ ਘਰੇ ਆਪਾਂ ਨੂੰ ਹਨੇਰਾ ਹੋਊ ਆਉਂਦਿਆਂ। ਉਹ ਜੀ ਹੁਣ ਆਪਾਂ ਰੁਕ ਗਏ ਆ ਕੇ ਰੈਕੋਰਡ ਬਾਲਾ ਜੀ ਵਾਲਿਆਂ ਦੇ। ਭੈਣੇ ਕਹਿੰਦੀ ਮੈਂ ਆਪਦੀ ਭਰਜਾਈ ਨੂੰ ਕੁਛ ਲੈ ਕੇ ਜਾਣਾ ਵਾ। ਲੈ ਲੈ। ਵਾਹ ਜੀ ਵਾਹ। ਹਾਂ ਇਹ ਹੁਣੇ ਬਣੇ।
ਹਮ, ਵਧੀਆ ਵਧੀਆ।
ਹੂੰ ਇਥੋਂ ਮਿਲ ਜਾਂਦਾ ਸਾਰਾ ਕੁਛ।
ਇਹ ਵੀ ਰਾ- ਇਹ ਕੀ ਆ?
ਇਹ ਬਾਲਾ ਜੀ ਦਾ ਵਾ, ਵਧੀਆ ਸਾਰਾ ਸਮਾਨ ਮਿਲ ਜਾਂਦਾ ਇਹਨਾਂ ਦੇ ਨੇੜੇ ਆ ਨਾਲੇ ਉਹ ਆਪ-
ਹਾਂ। ਹਮ। ਇਹ ਬ ਕਿ ਮਾ ਕਿੱਟੀ ਕਿੱਟੀ ਬਰਥਡੇ ਬੂਡੇ ਕਿਸੇ ਮਨਾਉਣਾ ਵਧੀਆ ਨਾ।
ਸਾਰਾ ਕੁਛ। ਹਾਂ ਚਲੋ ਚੱਲ ਗਏ ਵੀ।
ਚਲੋ।
ਨੰਨੀ ਚੱਲੀ ਆ ਪਹਿਲੇ ਦਿਨ, ਹਨਾ ਨੰਨੀਏ? ਹਾਂ ਚੱਲ ਮਾਮੀ ਦਾ ਪਿੰਡ ਦਿਖਾ ਕੇ ਲਿਆਵਾਂ ਤੈਨੂੰ। ਉਹ ਆ ਗਿਆ ਸਾਡਾ ਕਾਲਜ, ਕਾਲਜ ਵਾਲੇ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ ਆ। ਹੁਣ ਤਾਂ ਗੱਡੀਆਂ ਗੁੱਡੀਆਂ ਬਾਹਰ ਖੜਾਉਣ ਲਾਤੀਆਂ ਇਹਨਾਂ ਨੇ।
ਆਇਆ।
ਹਾਂ
ਹੌਲੀ ਚੱਲੋ, ਹਸਪਤਾਲ ਹੈ।
Shaheed Kartar Singh Sarabha college of nursing. ਓ ਵਾਹਿਗੁਰੂ, ਕੌਣ ਕੌਣ ਪੜਿਆ ਸਰਾਭੇ ਵੀ ਕਮੈਂਟ ਜ਼ਰੂਰ ਕਰ ਦਿਓ ਇੱਕ ਇੱਕ। ਤਾਜੇ ਪਾਣੀ ਨਾਲ ਨਹਾਉਣਾ ਤਾਂ ਦੇਖ ਲਾ ਹੈਂ। ਚਲੋ ਬਈ ਉਤਰਿਓ ਕਰਾਂ। ਚੱਲ ਬਈ ਨੰਨੀ ਆ। ਉਹ ਡਰਾਤਾ ਓਏ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ।
ਇੰਨਾ ਟਾਈਮ ਲੱਗਦਾ, ਮੰਮੀ ਕਹਿੰਦੀ ਲੋਕਾਂ ਦੇ ਰਿਸ਼ਤੇਦਾਰ ਮੁੜਦੇ ਹੁੰਦੇ, ਆਪਣੇ ਆਉਂਦੇ ਆ ਇਸ ਵੇਲੇ।
ਟਾਈਮ ਲੱਗ ਗਿਆ ਉਧਰ ਲੁਧਿਆਣੇ, ਟਾਈਮ ਲੱਗ ਗਿਆ।
ਕਿੱਥੇ?
ਓ ਬੱਲੇ ਮਾਤਾ, ਸਤਿ ਸ੍ਰੀ ਅਕਾਲ। ਠੀਕ ਆ?
ਇੰਨਾ ਲੇਟ ਸਾਜਰੇ ਆ ਗਏ।
ਆ ਬਿਮਾਰ ਲੱਗਦੀ ਆ ਮੈਨੂੰ ਅੱਜ, ਸਪੀਕਰ ਖਰਾਸ਼ ਆਈ ਵੀ ਆ ਸਪੀਕਰ 'ਚ,
ਹਮ, ਹੋਰ ਠੀਕ ਹੋ?
ਹਾਂ, ਵਧੀਆ।
ਬਿਮਾਰ ਆ।
ਅੱਛਾ।
ਆ ਬਾਜ ਤੋਂ ਨਹੀਂ ਪਤਾ ਲੱਗਦਾ।
ਹਾਂ, ਲੱਗਦੀ ਆ ਮੈਨੂੰ ਆਵਾਜ਼।
ਬਹਿ ਜਾ ਭੈਣੇ।
ਕੰਮ ਤੇ ਲਾਉਣਾ ਸੀ ਇਹਨੂੰ।
ਹਾਂ,
ਕੰਮ ਕਿਹਨੇ ਕੀਤਾ?
ਆਈ ਆ ਬਸ।
ਮੰਮੀ ਤੋਂ ਕਰਾਇਆ ਤੂੰ ਹੁਣ?
ਮੈਂ ਕੀਤਾ।
ਮੰਮੀ ਤੂੰ ਕੀਤਾ ਹੀ ਕੰਮ ਹੁਣ?
ਨਹੀਂ ਨਹੀਂ ਕੀਤਾ।
ਇਹ ਠੀਕ ਆ। ਕੀ ਚੱਲਣਾ ਅੱਜ?
Honey chilli potato.
ਹੂੰ Honey chilli potato.
Honey chilli potato.
ਕਿਹੜਾ ਨਹੀਂ ਰਹਿਣ ਦੇ ਵੀ ਕੋਈ
ਨਹੀਂ ਨਹੀਂ ਬਣੇ ਕੋਈ।
ਨਹੀਂ, ਆ ਹੁਣ ਕਾਹਦਾ ਕੀ ਕੀ ਹੈ ਇਹ ਚ?
ਲਸਣ, ਅਦਰਕ, ਮਿਰਚਾਂ, ਗੰਢੇ।
ਹੂੰ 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 ਅੱਛਾ, ਇਹ ਮਿਕਸ ਕਰ ਲੈਣੇ ਆ।
ਇਹ ਤੜਕਾ ਥੋੜਾ ਤੜਕਾ ਜਿਹਾ ਲਾਉਣਾ ਥੋੜਾ।
ਆਹਾ ਸ਼ਿਮਲਾ ਮਿਰਚਾਂ ਤੇ ਇਹ ਕੀ ਕਰਨੀ ਆ?
ਇਹ ਸ਼ਿਮਲਾ ਮਿਰਚ ਇਹ ਬਾਅਦ ਚ ਥੋੜਾ ਪਾਈ ਦੀ ਹੁੰਦੀ ਹੈ ਸਬਜ਼ੀ। ਮੈਨੂੰ ਲਾਲ ਤੇ ਪੀਲੀ ਮਿਲੀ ਨਹੀਂ ਭਾਈ ਤੋਂ।
ਚੱਲ ਕੋਈ ਨਾ, ਹਨੀ ਚਿੱਲੀ ਪਟੈਟੋ ਬਣਾਵਾਂਗੇ ਅੱਜ ਹੈ ਫਿਰ।
ਹੂੰ
ਚਲੋ ਆ ਜਾਓ ਕਰਾਂ ਦਿਖਾਈਏ ਤੁਹਾਨੂੰ ਹਨੀ ਚਿੱਲੀ ਪਟੈਟੋ।
ਤੜਕਾ ਧਰ ਜੀਏ, ਫਿਰ ਮੈਂ ਫਰਾਈਆਂ ਫਰਾਈ ਕਰ ਲੂੰਗੀ।
ਚੰਗਾ ਜੀ, ਚਲੋ।
ਮੈਂ ਤਾਂ ਹੋ ਗਈ ਪਤਲੀ ਬਸ,
ਹਾਂ, ਤੂੰ ਤਾਂ ਪਤਲੀ ਆ।
ਜਿੰਨਾ ਕਿ ਮੈਂ ਸੋਚਦੀ ਹਾਂ ਡਾਈਟਿੰਗ।
ਹੂੰ ਜਿੰਨਾ ਟਾਈਮ ਤੇਰੀ ਫਰਿੱਜ 'ਚੋਂ ਚੋਕਲੇਟਾਂ ਨਹੀਂ ਮੁੱਕਣੀਆਂ, ਉਹਨਾਂ ਟਾਈਮ ਨਹੀਂ ਤੂੰ ਪਤਲੀ ਹੋਣੀ।
ਮੁੱਕ ਗਈਆਂ, ਬਸ ਆਹੀ ਰਹਿ ਗਈਆਂ ਚਾਰ ਕੁ।
ਹੂੰ
ਮੰਮੀ ਨੇ ਮੈਂ ਕਿਹਾ ਸੀ, ਮੈਂ ਕਿਹਾ ਨੰਨੀ ਬਹੁਤ ਸੋਹਣੀ ਹੈ, ਮੰਮੀ ਦੇਖੀ ਉਹਦੇ ਵਾਲ ਵੀ।
ਉਸ ਤੋਂ ਬਾਅਦ ਆਹ ਪਾਉਣਾ ਵਿੱਚ ਹੈ।
ਗੰਢੇ, ਅਦਰਕ, ਲਸਣ ਤੇ ਪਿਆਜ਼ ਪੇਸਟ ਬਣਾ ਲੈਣਾ, ਫੇਰ ਹੀ ਟੇਸਟ ਹੋਣਾ ਹਨੀ ਚਿੱਲੀ ਦਾ। ਹੂੰ ਹੂੰ ਉਹ ਤੋਂ ਬਾਅਦ ਚ ਕਈ ਲੋਕ ਨਹੀਂ ਪਾਉਂਦੇ, ਜਿਹੜੇ ਜੈਨੀ ਹੁੰਦੇ ਉਹ ਸ਼ਾਇਦ ਨਹੀਂ ਪਾਉਂਦੇ, ਨਹੀਂ ਖਾਂਦੇ ਨਹੀਂ ਉਹ ਸ਼ਾਇਦ।
ਸ਼ਹਿਦ ਵੀ ਪਾਉਣਾ ਵਿੱਚ? ਕਿਆ? ਅੱਛਾ,
ਟਾਈਮ ਕਿੰਨਾ ਦਾ ਜਾਂਦਾ।
ਟਾਈਮ ਹੁਣ ਮੈਂ ਲੁਧਿਆਣੇ ਗਿਆ ਵਾ ਕਰਕੇ ਟਾਈਮ ਵੱਧ ਲੱਗ ਗਿਆ। ਤੇ ਡੈਡੀ ਨੂੰ ਦਵਾਈ ਦਵਾਉਣ ਲੱਗੇ, ਪਹਿਲਾਂ ਡਾਕਟਰ ਹੀ ਦਸ ਸਾਢੇ ਦਸ ਆਇਆ।
ਹੂੰ
ਚਲੋ। ਹੂੰ ਫਰਾਈਆਂ ਤਲਣੀਆਂ ਹੁਣ ਉਧਰ ਦੂਜੀ।
ਤੜਕਾ ਧਰਦਾ। ਹੂੰ ਬਸ ਆਹ ਧਰਦਾ ਮੈਂ ਕਿਹਾ ਮੈਂ
ਚਲ।
ਮਿੰਟੋ ਮਿੰਟ ਬਣ ਜਾਣਾ ਤਾਂ।
ਹੂੰ ਹੂੰ ਬੜਾ ਟਾਈਮ ਨਹੀਂ ਲੱਗਦਾ ਇਹਨੂੰ।
ਮੈਂ ਨਾ ਸੈਮੀ ਕਰਕੇ ਰੱਖ ਲਈਆਂ ਸੀ ਪਹਿਲਾਂ ਹੀ।
ਅੱਛਾ,
ਹੂੰ ਕਿਉਂਕਿ ਫਿਰ ਟਾਈਮ ਘੱਟ ਲੱਗਦਾ।
ਸੇਮੀ ਕੀ ਹੁੰਦਾ?
ਥੋੜੀਆਂ ਜਿਹੀ ਪਹਿਲਾਂ ਹੀ ਫਰਾਈ।
ਕੱਚੀਆਂ ਕਰਕੇ ਰੱਖ ਲਈਆਂ ਸੀ ਫਰਾਈਆਂ।
ਹਾਂ, ਤੇ ਕਿਉਂਕਿ ਇਹ ਦੁਬਾਰਾ ਕਰਨੀਆਂ ਪੈਂਦੀਆਂ, ਹਨੀ ਚਿੱਲੀ ਚ ਕਰੰਚੀ ਸਵਾਦ ਲੱਗਦੀਆਂ।
ਨਹੀਂ, ਇਹ ਨੂਨ ਵਾਲੀਆਂ ਹੁੰਦੀਆਂ ਕਿ ਫੋਕੀਆਂ?
ਹੂੰ ਮੈਂ ਵੀਡੀਓ ਬਣਾਈ ਹੈ, ਮੈਂ ਤੁਹਾਨੂੰ ਸ਼ੇਅਰ ਕਰੂੰਗੀ।
ਨੂਨ ਨਾਲ ਪਾਇਆ।
ਬਸ ਇਹਨਾਂ ਨੂੰ ਕੱਟ ਗਿਆ ਸ਼ੇਪ ਦੀ, ਕੱਟ ਕੇ ਥੋੜਾ ਜਿਹਾ ਪਾਣੀ ਚ ਉਬਾਲ ਕੇ ਬਾਅਦ ਚੋਂ ਕੱਢ ਕੇ ਮੈਦਾ ਪਾ ਲੈਣਾ, ਕਾਲੀ ਮਿਰਚ, ਨੂਣ ਤੇ ਲਾਲ ਮਿਰਚ ਪਾ ਕੇ ਫਿਰ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ।
ਹੂੰ ਹੂੰ
ਮੰਮੀ ਨੇ ਲਿਆਉਣਾ ਸੀ ਨਾਲ।
ਮੰਮੀ ਠੀਕ ਨਹੀਂ ਸੀਗੀ ਅੱਜ।
ਕਾਤੇ ਕ੍ਰਿਸਪੀ ਹੋ ਗਈਆਂ ਨਾ,
ਹੂੰ
ਆਦੀ ਆਵਾਜ਼ ਆਉਣ ਲੱਗੀ
ਐ ਬਾਜ ਆਉਣ ਲੱਗੀ।
ਕ੍ਰਿਸਪੀ ਪਾਉਂਦੀ। ਦੀਪੇ ਨੂੰ ਵਿਚਾਰੇ ਨੂੰ ਲਿਆਉਣਾ ਸੀ, ਉਹ ਜਵਾਕ ਪਿੰਡ ਭੇਜਤਾ। ਮੈਂ ਤਾਂ ਕਿਹਾ ਕਿਤੇ ਆਉਣਾ ਨਹੀਂ।
ਆਉਣਾ ਨਹੀਂ ਸੀ ਪਹਿਲਾਂ, ਅਸੀਂ ਲੇਟ ਹੋ ਗਏ ਸੀਗੇ ਬਾਹਲੇ।
ਹੂੰ
ਫਿਰ ਭੈਣੇ ਕਹਿੰਦੀ ਚੱਲੇ ਆਉਂਦੇ ਆ, ਦਿਨ ਘੱਟ ਆ ਮੇਰੇ ਕੋਲ, ਤਾਂ ਕਰਕੇ ਫਿਰ ਅਸੀਂ ਕਿਹਾ ਚੱਲ ਕੱਢੇ ਆਉਂਦੇ ਗੇੜਾ ਭਾਈ।
ਅੱਛਾ, ਲੁਧਿਆਣੇ ਬੜਾ ਟਾਈਮ ਲੱਗ ਜਾਂਦਾ ਨਾ।
ਲੁਧਿਆਣੇ ਜਾਂ ਡਾਕਟਰ ਨਹੀਂ ਬਾਹਲੀ ਲੇਟ ਆਇਆ ਅੱਜ।
ਹੂੰ ਹੂੰ ਬਸ ਤੜਕਾ ਹੋ ਗਿਆ, ਮੈਂ ਸਮਾਨ।
ਓਕੇ ਰਿਪੋਰਟਾਂ ਤਲ ਲਿਆਂਦੇ ਆ। ਆ ਵੀ ਭੁੱਜ ਗਿਆ ਤੜਕਾ ਵੀ।
ਹਾਂ ਹਾਂ ਹਾਂ,
ਇਹ ਚ ਵੀ ਉਹੀ ਸੌਸਾਂ ਸੇਮ ਸੌਸਾਂ ਯਾਨੀ ਸਾਰਿਆਂ ਦੀ ਸੇਮ ਪੈਣੀਆਂ ਹੈ।
ਸਹੀ ਸਹੀ। ਹਾਂ, ਮੇਰਾ ਕੁਛ ਰਹਿੰਦਾ ਨਹੀਂ।
Red chilli, soya sauce, ਸਿਰਕਾ, ਨੂਣ ਪਾਉਣਾ ਹੁਣ।
ਇੱਕ ਮਿੰਟ, ਨੂਣ ਥੋੜਾ ਜਿਹਾ,
ਆਪਦੇ ਹਿਸਾਬ ਜਿਹੇ ਨਾਲ ਪਾ ਲੈਣਾ ਕਿੰਨਾ ਕੁ ਲੋੜ ਆ।
ਕਿਉਂਕਿ ਫਰਾਈਆਂ 'ਚ ਵੀ ਪਾਇਆ ਨਾ, ਤਾਂ ਕਰਕੇ ਘੱਟ ਹੀ ਪਾਉਣਾ।
ਹੂੰ, ਆਹ ਫਰਾਈਆਂ 'ਚ ਵੀ ਨੂਣ।
ਥੋੜੀ ਜਿਹੀ ਸੋਇਆ ਸੌਸ, ਥੋੜੀ ਜਿਹੀ ਰੈੱਡ ਚਿੱਲੀ। ਆ ਟੋਮੈਟੋ ਸੌਸ ਕੱਢੇ, ਉੱਪਰ ਹੀ ਪਈ ਆ ਚਾਕਲੇਟਾਂ ਕੋਲ।
ਹਾਂ, ਮੈਂ ਵੀ ਗਿਆ
ਇੱਕ ਚੀਜ਼ ਘਟਦੀ ਆ ਨਾ, ਆਹ ਵਾਲੀ, ਆਹ ਵਾਲੀ ਕੱਢ ਲਓ।
ਵੀ ਟਮਾਟੋ ਵੀ ਟੋਮੈਟੋ ਸੌਸ ਚ ਕੱਢੀ ਨਹੀਂ। ਚਲੋ, ਸੌਸਾਂ ਸਾਰੀਆਂ ਪਾ ਕੇ ਮਿਕਸ ਕਰ ਦੇਣਾ ਤੜਕਾ ਹਨਾ।
ਹੂੰ
ਬਸ ਫਿਰ ਵਿੱਚ ਆਹ ਸੱਟ ਦੇਣੀ ਆ।
ਇਹ ਵੀ ਆਹ ਸੁੱਟਣੀ ਹੈ ਹਜੇ।
ਆਹ ਸੁੱਟਣੀ ਆ ਹਜੇ ਕੈਪਸੀਕਮ।
ਹੂੰ ਇਹ ਇਹ ਆ ਪੈਟਲ ਜਿਹੇ ਕੱਟੇ ਹੋਏ ਪਿਆਜ਼ ਦੇ ਤੇ ਕੈਪਸੀਕਮ।
ਹੂੰ, ਅੱਛਾ, ਮਿਕਸ ਕਰਨਾ ਹੈ।
ਹੂੰ ਪਾਉਣਾ ਪਾਉਣਾ ਹਲਕਾ ਜਿਹਾ, ਪਹਿਲਾਂ ਮਾੜੀਆਂ ਜਿਹੀਆਂ ਕ੍ਰਿਸਪੀ ਪਨ ਜਿਹਾ ਆ ਜੇ।
ਇਹਦੇ 'ਚ ਤਾਂ ਨਹੀਂ ਅਰਾ ਅਰਾ ਰੂਟ ਪਾਉਣਾ? ਪਾਉਣਾ ਇਹ 'ਚ ਵੀ? ਅੱਛਾ, ਨਹੀਂ ਪਾਉਣਾ।
ਹਲਕਾ ਜਿਹਾ ਪਾਣੀ, ਫਿਰ ਉਹ ਭੁੱਜ ਜੂਗਾ ਸਾਰਾ ਕੁਝ।
ਭੁੱਜ ਜਾਣਗੀਆਂ ਉਹ ਪਾਣੀ ਨਾਲ,
ਹੂੰ
ਨਹੀਂ ਤਾਂ ਥੱਲੇ ਲੱਗ ਜੂ ਤੜਕਾ ਨਾ।
ਹੂੰ ਹਲਕਾ ਜਿਹਾ ਪਾਣੀ ਪਾ ਦੇਣਾ, ਥੋੜਾ ਜਿਹਾ ਅਰਾਰੋਟ ਪਾ ਦਈਏ।
ਇਹ ਕੀ ਅਰਾਰੋਟ? ਚਮਚਾ ਡੇਢ ਡੇਢ ਕੁ ਚਮਚਾ ਬਹੁਤ ਆ।
ਬਸ। ਹੂੰ
ਅੱਛਾ, ਇਹਨੂੰ ਵੀ ਮਿਕਸ ਕਰਨਾ ਪਾਣੀ।
ਥੋੜਾ ਜਿਹਾ ਪਾਣੀ ਦੇ ਸੀ।
ਇਹ ਤਾਂ ਦੁੱਧ ਬਣ ਗਿਆ ਜਮਾਂ।
ਹੂੰ ਮੈਂ ਤਾਂ ਸਬਜ਼ੀ ਸੁਬਜੀ ਚ ਵੀ ਅਹ, ਤਰੀ ਵਾਲੀ ਚ ਪਾ ਦਿੰਦੀ ਆ, ਜੇ ਬਾਹਲੀ ਉਹ ਬਣਾਉਣੀ ਹੋਵੇ ਨਾ।
ਇਹ ਗਾੜ੍ਹੀ ਕਰ ਦਿੰਦੀ ਆ ਮੀਨਜ਼ ਅਰਾਰੋਟ ਹੈ।
ਹੂੰ ਜਿਹੜਾ ਆਪਣੇ ਉਹ ਵੱਡੇ ਹੋਏ ਆ, ਉਹ ਬਣੇ ਤੇ ਪਾਵਾਂਗੇ।
ਤਿਲ ਵੀ ਪਾਉਣੇ ਆ? ਅੱਛਾ ਹਾਂ, ਤਿਲ ਵੀ ਪਾਏ।
ਉਹ ਹੁੰਦੇ ਨਹੀਂ ਉੱਤੇ।
ਹਾਂ, ਤਿਲ ਨਹੀਂ ਭੁੰਨਣੇ ਨਹੀਂ ਤਾਂ। ਅੱਛਾ, ਉੱਤੇ ਹੀ ਪਾਉਣੇ ਆ।
ਹਲਕੀ ਜਿਹੀ ਕਾਲੀ ਮਿਰਚ ਪਾ ਦੋ।
ਕਾਲੀ ਮਿਰਚ, ਹਲਕੀ ਜਿਹੀ ਕਾਲੀ ਮਿਰਚ।
ਤੇ ਜਦੋਂ ਆਹ ਪਾਉਣੀਆਂ ਨੇ ਫਰਾਈਆਂ ਆਪਾਂ,
ਹੂੰ,
ਫਿਰ ਤਾਂ ਅੱਧਾ ਕੁ ਮਿੰਟ ਮਸਾਂ, ਕਿਉਂਕਿ ਨਹੀਂ ਇਹਨਾਂ ਦਾ ਕ੍ਰਿਸਪੀ ਪੰਚ ਪੈ ਜਾਣਾ ਵਾ।
ਅੱਛਾ, ਉਹ ਵੀ ਥੱਲੇ ਲੱਗ ਜਾਣੀ ਆ ਨਾ, ਕਿਉਂ ਦੋ ਵਾਰੀ ਤਾਂ ਤਲ ਲਏ ਆਪਾਂ ਆਲੂ।
ਹਾਂ, ਹਲਕੇ ਜਿਹੇ
ਉਦੋਂ ਬਾਅਦ ਤਿਲ ਪਾਉਣੇ ਉੱਤੇ, ਤੜਕੇ 'ਚ ਤਿਲ ਪਾ ਦੇਣੇ ਹੈ।
ਉੱਤੇ। ਹਾਂ, ਮੇਰੇ ਕੋਲ ਨਾ ਭੂਕਾ ਹੈ ਨਹੀਂ ਅੱਜ, ਨਹੀਂ ਆਪਾਂ ਭੂਕਾ ਪਾ ਸਕਦੇ ਆ। ਹੋ ਗਿਆ ਨਾ।
ਹੋ ਗਿਆ ਮਿਕਸ। ਹਾਂ, ਅੱਛਾ, ਹੁਣ ਪਾ ਦੇਣਾ ਨਾਲ ਹੀ ਹੈ।
ਹੂੰ ਚਿਲੀ ਪਟੈਟੋ ਆਪਾਂ ਨੈਚੁਰਲ ਵਾਲਿਆਂ ਦੇ ਕਿੰਨਾ ਖਾਂਦੇ ਕੀ
ਅੱਛਾ, ਉਹ ਕਿੱਥੇ ਆ? ਉਹ ਕਿੱਥੇ ਆ?
ਬਸ ਹਨੀ ਉਹਦੇ ਚ ਆਪਾਂ ਨੈਚੁਰਲ ਵਾਲਿਆਂ ਦੇ ਕਿੰਨਾ ਖਾਂਦੇ ਹੁੰਦੇ ਸੀ ਨਾ।
ਅੱਛਾ, ਹਨੀ ਉਹ ਕ- ਹੂੰ,
ਬਸ ਇਹਨੂੰ ਬਾਹਲਾ ਸੇਕ ਨਹੀਂ ਅੰਦਰ ਲਵਾਉਣਾ।
ਅੱਛਾ,
ਤੁਸੀਂ ਪਰ ਕਿਹੜਾ ਬਣਾਉਣਾ ਬਣਾਉਣਾ ਤਾਂ ਮੈਂ ਹੀ।
ਚੱਲ ਸਿੱਖ ਤਾਂ ਲੈਣਗੇ ਮੇਰੇ ਵਰਗੇ ਵਿਚਾਰੇ ਜਾਂ ਮੇਰੀਆਂ ਭੈਣਾਂ, ਪਰ ਬਹੁਤਿਆਂ ਨੂੰ ਤਾਂ ਆਉਂਦਾ ਵੀ ਹੋਊਗਾ ਬਣਾਉਣਾ ਤਾਂ।
ਹੂੰ ਈਜ਼ੀ ਆ ਤਾਂ।
ਬਹੁਤ ਸੌਖਾ ਹੀ ਆ।
ਲਓ, ਬਣ ਗਈ ਨਾ।
ਬਸ ਸ਼ਹਿਦ।
ਹਾਂ, ਬਸ ਇਹਨੂੰ ਸ- ਸ- ਸ਼ਹਿਦ ਪਾਉਣੇ ਆ, ਇਹਨੂੰ ਸੇਕ ਬਸ ਬਾਹਲਾ ਨਹੀਂ ਲਵਾਉਣਾ।
ਅੱਛਾ, ਬਸ ਇੰਨਾ ਕੀ ਸ਼ਹਿਦ ਪਾਉਣਾ?
ਬਾਹਲਾ ਮਿੱਠਾ ਹੋ ਜੂ।
ਅੱਛਾ, ਸ਼ਹਿਦ ਦਾ ਤਾਂ ਨਾਂ ਜਿਹਾ ਹੀ ਕਰਨਾ ਫਿਰ ਹਨਾ, ਵੀ ਸ਼ਹਿਦ ਪਾਇਆ ਵਿੱਚ।
ਹਾਂ,
ਮੈਂ ਕਦੇ ਪਤਾ ਨਹੀਂ ਕਿੰਨਾ ਕੁ ਸ਼ਹਿਦ ਪਾਉਣਾ। ਬਣ ਗਿਆ ਹਨੀ ਚਿਲੀ ਪੋਟੈਟੋ।
ਚਿਲੀ ਪਟੈਟੋ।
ਚਲੋ ਜੀ, ਚਲੋ ਆਪਾਂ ਖਾਈਏ ਫਿਰ।
ਚਲੋ ਜੀ, ਬਹੁਤ ਸਵਾਦ ਬਣਿਆ ਸਿਰਾ, ਮੈਨੂੰ ਤਾਂ ਬਹੁਤ ਸਵਾਦ ਲੱਗਿਆ।
ਕਿੱਦਾਂ?
ਹੁਣ ਭੈਣੇ ਉਹਨਾਂ ਤੋਂ ਲੈਣੇ ਆ ਰਿਵਿਊ। ਚੱਕ ਨਾ ਨਹੀਂ ਦੱਸ ਕਿਵੇਂ ਬਣਿਆ ਮਾਮੀ ਦਾ ਖਾਣਾ।
ਮੈਂ ਤਾਂ ਗੋਭੀ ਗੋਭੀ ਲਿਆਂਦੀ ਪਈ, ਮੈਂ ਕਹਿੰਦਾ ਮਨਚੂਰੀਅਨ ਬਣਾਉ, ਇੰਦਰ ਕਹਿੰਦਾ ਰਹਿਣ ਦੇ, ਹਰ ਇੱਕ ਵਾਰ
ਸਿੱਖ ਲਈ ਇਹ ਤੋਂ ਬਾਅਦ ਇਹ ਤੋਂ।
ਅੱਛਾ ਬਣਾ।
ਮਨਚੂਰੀਅਨ ਬਣਾ ਦਿੰਦੀ ਆ।
ਹੂੰ
ਹਾਂ, ਸਹੀ ਗੱਲ ਹੈ, ਕੋਈ ਗੱਲ ਨਹੀਂ ਤਾਂ।
ਅੱਛਾ ਬਣਾਇਆ। ਮਾਮੀ ਬਹੁਤ ਟੇਸਟੀ ਬਣਾਇਆ।
ਵਧੀਆ ਬਣਿਆ।
ਕਿਵੇਂ ਬਣਿਆ ਬਣੇ? ਹੂੰ ਤੱਤਾ ਤਾਂ ਨਹੀਂ ਲੱਗ ਗਿਆ?
ਹੂੰ,
ਆਲੂ ਉਲੂ ਚੋਪੀ ਹੋ ਗਈ। ਸਵਾਦ ਆ?
ਬਹੁਤ ਵਧੀਆ ਬਣਿਆ। ਹੂੰ ਹੂੰ, ਬਹੁਤ ਸਵਾਦ।
ਵਧੀਆ ਬਣੇ ਬਣੇ। ਇੰਦਰ ਆ ਲੋ ਚਾਚੂ।
ਹਾਂਜੀ, ਸੋ ਅੱਜ ਦਾ ਬਲੌਗ ਕਾਫੀ ਲੰਮਾ ਚਲਿਆ ਗਿਆ ਸੀ ਤੇ ਆ ਜੋ ਪੂੜੀਆਂ ਛੋਲੇ ਆ, ਇਹਦਾ ਸਸਪੈਂਸ ਰੱਖਿਆ ਆਪਾਂ। ਇਹ ਪੂੜੀਆਂ ਛੋਲੇ ਇੱਕ ਨਵਾਂ ਬੰਦਾ ਬਣਾ ਰਿਹਾ, ਸੁਮਨ ਨਹੀਂ ਬਣਾ ਰਹੀ, ਕੋਈ ਹੋਰ ਬੰਦਾ। ਤੇ ਹੁਣ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਕੱਲ੍ਹ ਨੂੰ ਪਾਰਟ ਟੂ ਆਊਗਾ, ਸੋ ਜੁੜੇ ਰਹੋ ਸਾਡੇ ਬਲੌਗ ਨਾਲ। ਧੰਨਵਾਦ ਜੀ।